ਇੱਥੇ ਆ ਕੇ ਮਾੜੀ ਸੰਗਤ ਵਿੱਚ ਪੈ ਗਿਆ, ਨਸ਼ੇ ਦੇ ਵਿੱਚ, ਨਸ਼ੇ ਦੀ ਦਲਦਲ ਦੇ ਵਿੱਚ ਮਿਲ ਕੇ ਅਸੀਂ ਫਸ ਗਏ।
ਕਿਹੜਾ ਨਸ਼ਾ ਕਰਦੇ ਸੀ ਤੇ ਕਿੱਦਾਂ, ਕਿਹੜੇ ਐਸੇ ਦੋਸਤ ਮਿਲ ਗਏ ਜਿਨ੍ਹਾਂ ਨੇ ਇਸ ਲਾਹਨਤ ਨੂੰ ਤੁਹਾਡੇ ਮੱਥੇ ਮੜ੍ਹਤਾ?
ਦੇਖੋ ਜੀ, ਮੈਂ ਦੋਸਤ ਦਾ ਕਿਸੇ ਦਾ ਨਾਂ ਲੈ ਸਕਦਾ ਕਿ ਵੇਖੋ, ਸੰਗਤ ਬੰਦਾ ਆਪ ਹੀ ਆਪਣੀ ਖਰਾਬ ਕਰਦਾ ਵਾ। ਜਦੋਂ ਅਸੀਂ ਮਾੜੀ ਸੰਗਤ 'ਚ ਜਾਣਾ, ਇਹ 'ਚ ਕਿਸੇ ਦਾ ਨਾਂ ਨਹੀਂ ਆਉਣਾ। ਫਾਦਰ ਸਾਹਿਬ ਉਹਦੇ ਜਿੰਦੇ ਸੀ ਉਦੋਂ, ਤੇ 2005 'ਚ ਉਹਨਾਂ ਦੀ ਡੈਥ ਹੋ ਗਈ ਆ, ਤੇ ਮੇਰੇ ਉਦੋਂ ਹੀ ਅਸੀਂ ਸ਼ੁਰੂ ਕੀਤਾ ਸੀ ਨਸ਼ਾ। ਗਏ ਸੀਗੇ, ਬਚਨ ਡੇ ਸੀ ਕਰਨ, ਤੇ ਮੈਨੂੰ ਕਿਸੇ ਨੇ ਵੇਖ ਲਿਆ ਕਿ ਬੰਦਾ ਥੋੜ੍ਹਾ ਜਿਹਾ ਸੈੱਟ ਵਾ, ਤੇ ਉਹਨਾਂ ਨੇ ਮੈਨੂੰ ਆਖਿਆ ਤੂੰ ਗਾਂਹ ਹੋ ਜਾ, ਤੇ ਮੈਂ ਇਸ਼ਾਰਾ ਕੀਤਾ, ਨਹੀਂ ਇੱਥੇ ਠੀਕ, ਕੋਈ ਗੱਲ ਨਹੀਂ। ਤੇ ਉਹ ਜਦੋਂ ਬਾਬਾ ਜੀ ਨੇ ਦੱਸਿਆ ਕਿ ਇੱਕ ਬੰਦਾ ਸਿੰਘ ਮਗਰ ਵੀ ਬੈਠਾ ਵਾ, ਮੈਂ ਤਾਂ ਕਲੀਨ ਸ਼ੇਵ ਹਾਂ, ਤੇ ਬਾਬਾ ਜੀ ਨੇ ਆਵਾਜ਼ ਮਾਰੀ। ਬਾਬਾ ਜੀ ਦੇ ਆਵਾਜ਼ ਮਾਰਨ ਦੇ ਸਾਰੇ ਪਿੰਡ ਜਿੰਨੇ ਉੱਥੇ ਜਿਨ੍ਹਾਂ ਦੇ ਘਰ ਸੀਗੇ, ਉਹ ਮੇਰੇ ਦੁਆਲੇ ਹੋ ਗਏ ਕਿ ਇਸ ਪਰਿਵਾਰ ਦਾ ਬੱਚਾ ਵਾ, ਇੱਥੇ ਪੜ੍ਹ ਕੇ ਆਇਆ ਵਾ, ਸਪੋਰਟਸਮੈਨ ਵੀ ਸੀਗਾ, ਅੱਜ ਇਹਦੇ ਹਾਲਾਤ ਵੇਖੋ ਕੀ ਜੇ। ਮੈਂ ਤੇ ਖਲਾਸੀ ਚਾਹੁੰਦਾ। ਤੇ ਬੜੇ ਉਹਨਾਂ ਬਚਨ ਕੀਤੇ ਮੇਰੇ ਨਾਲ, ਫਿਰ ਵਾਅਦਾ ਲਿਆ ਕਿ ਤੂੰ ਜੈਕਾਰਾ ਛੱਡ, ਅੱਜ ਤੋਂ ਨਸ਼ਾ ਨਹੀਂ ਕਰੇਗਾ। ਤੇ ਉੱਥੇ ਮੈਂ ਜੈਕਾਰਾ ਵੀ ਛੱਡਿਆ ਤੇ ਅਰਦਾਸ ਬੇਨਤੀ ਹੋਈ ਆ ਮੇਰੇ ਨਾਂ ਤੇ। ਉਹਨਾਂ ਆਖਿਆ ਅਰਦਾਸ ਬੇਨਤੀ ਜ਼ਰੂਰ ਕਰਿਓ ਮੁੰਡੇ ਦੀ। ਇਹ ਗੱਲ ਸੱਚੀ ਜੇ ਕਿ ਉਸ ਤੋਂ ਬਾਅਦ 'ਚ ਮੈਂ ਨਸ਼ਾ ਨਹੀਂ ਜੇ ਕਦੀ ਕੀਤਾ। ਹੈ ਤੇ ਮੈਨੂੰ ਸ਼ੁਰੂ ਤੋਂ ਲਗਨ ਹੈ ਸੀਗੀ, ਪਰ ਜਿੱਦਾਂ ਕਹਿੰਦੇ ਆ ਨਾ ਕਿ ਵੱਤਰ ਤੇ ਬੀਜ ਦਾ ਹੋਣਾ ਬੜਾ ਜ਼ਰੂਰੀ ਆ। ਬਾਣੀ ਮੈਂ ਪਹਿਲਾਂ ਵੀ ਪੜ੍ਹਦਾ ਸੀਗਾ, ਬੜੀ ਕਿਰਪਾ ਸੀ ਮਹਾਰਾਜ ਦੀ। ਸਕੂਲ ਟਾਈਮ 'ਤੇ ਵੀ ਮੈਂ ਥੋੜ੍ਹਾ ਝੁਕਾਅ ਮੇਰਾ ਇੱਧਰ, ਮੇਰੇ ਸਰਕਲ ਸਾਰਾ ਇੱਦਾਂ ਦਾ, ਤੇ ਉੱਥੇ ਵੀ ਕੋਈ ਨਹੀਂ, ਕਿਸੇ ਨੂੰ ਨਹੀਂ ਪਤਾ ਮੈਂ ਹਿੰਦੂ ਹਾਂ। ਹਾਲਾਂਕਿ ਮੈਂ ਆਪਣੇ ਸੁਧੀਰ ਕੁਮਾਰ ਲਿਖਦਾ ਨਾ, ਉੱਦਾਂ ਮੈਂ ਆਪਣੇ ਸਰਟੀਫਿਕੇਟ ਮੇਰੇ ਸੁਧੀਰ ਚਾਬਾ ਦੇ ਨਾਂ 'ਤੇ ਆ, ਤੇ ਉਹਦੇ ਬਾਵਜੂਦ ਵੀ ਜਾਂ ਮੇਰੀ ਭਾਸ਼ਾ ਇੱਦਾਂ ਦੀ ਸੀਗੀ ਕਿ ਉਹਦੇ ਕਰਕੇ ਮੈਨੂੰ ਹਿੰਦੂ ਕੋਈ ਵੀ ਨਹੀਂ ਸਮਝਦਾ ਹੈਗਾ, ਮੈਨੂੰ ਸਿੱਖ ਫੈਮਿਲੀ ਤੋਂ ਬਿਲੋਂਗ ਸਮਝਦੇ ਕਿ ਸਿੱਖ ਫੈਮਿਲੀ ਦਾ ਵਾ।
ਸਤਿ ਸ਼੍ਰੀ ਅਕਾਲ, Rozana Spokesman ਦੇਖਦੇ ਪਏ ਹੋ ਤੇ ਮੈਂ ਹਾਂ ਤੁਹਾਡੇ ਨਾਲ ਨਿਤਿਨ ਲੂਥਰਾ। ਅੱਜ ਆਪਣੇ ਦਰਸ਼ਕਾਂ ਨੂੰ ਉਸ ਸ਼ਖਸ ਦੇ ਨਾਲ ਮਿਲਾਵਾਂਗੇ ਜਿਸ ਨੇ ਜਨਮ ਲਿਆ ਹਿੰਦੂ ਪਰਿਵਾਰ ਦੇ ਵਿੱਚ, ਜਿਸ ਦਾ ਨਾਮ ਹੈ ਸੁਧੀਰ ਚਾਬਾ। ਪਰ ਐਸੀ ਗੁਰੂ ਮਹਾਰਾਜ ਨੇ ਮਿਹਰ ਕੀਤੀ ਕਿ ਹੁਣ ਗੁਰੂ ਦੇ ਜਹਾਜ਼ੇ ਚੜ੍ਹੇ, ਅੰਮ੍ਰਿਤ ਛਕਿਆ ਤੇ ਹੁਣ ਸੁਧੀਰ ਸਿੰਘ ਚਾਬਾ ਦੇ ਨਾਮ ਦੇ ਨਾਲ ਜਾਣੇ ਜਾਂਦੇ ਆ। ਧਾਰਮਿਕ ਪੱਖ ਦੇ ਨਾਲ ਬੜੇ ਮਸ਼ਹੂਰ ਨੇ, ਪਰ ਇੱਕ ਸਮਾਂ ਵਿੱਚ ਐਸਾ ਆਇਆ, ਐਸੀ ਇੱਕ ਮਾੜੀ ਦਲਦਲ ਦੇ ਵਿੱਚ ਫਸੇ ਤੇ ਕਿੱਦਾਂ ਨਿਕਲੇ, ਕਿਹੜੀ ਸੀ ਉਹ ਦਲਦਲ, ਗੱਲਬਾਤ ਕਰਾਂਗੇ। ਸੁਧੀਰ ਸਿੰਘ ਚਾਬਾ ਦੇ ਮੂੰਹੋਂ ਹੀ ਸੁਣਾਂਗੇ ਕਿ ਆਖਿਰ ਕਿੱਦਾਂ ਉਸ ਦਲਦਲ 'ਚ ਫਸੇ ਤੇ ਕਿੱਦਾਂ ਬਾਹਰ ਨਿਕਲੇ। ਸਾਡੇ ਨਾਲ ਸੁਧੀਰ ਸਿੰਘ ਚਾਬਾ ਦੇ ਧਰਮ ਪਤਨੀ ਵੀ ਮੌਜੂਦ ਆ, ਉਹਨਾਂ ਕੋਲੋਂ ਵੀ ਜਾਣਾਂਗੇ ਇਹਨਾਂ ਦੇ ਜੀਵਨ ਦੀ ਦਾਸਤਾਨ। ਗੱਲਬਾਤ ਕਰ ਲਾਂਗੇ ਸੁਧੀਰ ਸਿੰਘ ਚਾਬਾ ਹੋਣਾਂ ਨਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਪਹਿਲਾਂ ਤੇ ਆਪਣੇ ਪਰਿਵਾਰ ਬਾਰੇ ਦੱਸੋ ਕਿ ਕਹਿੰਦੇ ਵੈਸੇ ਤਾਂ ਹੁਣ ਤੁਸੀਂ ਗੁਰੂ ਦੇ ਜਹਾਜ਼ੇ ਚੜ੍ਹ ਗਏ, ਪਰ ਜਨਮ ਤੁਹਾਡਾ ਹਿੰਦੂ ਪਰਿਵਾਰ 'ਚ ਹੋਇਆ।
ਹਾਂਜੀ, ਅਸੀਂ ਪੰਡਤ ਫੈਮਿਲੀ ਨਾਲ ਬਿਲੋਂਗ ਕਰਦੇ ਹਾਂ ਜੀ। ਤੇ ਸਟੱਡੀ ਮੇਰੀ ਜਿਹੜੀ ਆ ਉਹ ਹੋਈ ਆ ਅੰਮ੍ਰਿਤਸਰ ਹੀ ਕਨਵੈਂਟ ਸਕੂਲ ਦੀ। ਫਿਰ ਇਹ ਮੈਂ ਪਲੱਸ 2 ਦੇ ਵਿੱਚ ਪਿੰਡ ਆ ਗਿਆ, ਆਪਣੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਆਪਣਾ ਪਿੰਡ ਕਲੇਰ ਕਲਾਂ। ਤੇ ਉਸ ਤੋਂ ਬਾਅਦ 'ਚੋਂ ਇੱਥੇ ਆ ਕੇ ਮਾੜੀ ਸੰਗਤ ਵਿੱਚ ਪੈ ਗਿਆ, ਨਸ਼ੇ ਦੇ ਵਿੱਚ, ਨਸ਼ੇ ਦੀ ਦਲਦਲ ਦੇ ਵਿੱਚ ਮਿਲ ਕੇ ਅਸੀਂ ਫਸ ਗਏ।
ਕਿਹੜਾ ਨਸ਼ਾ ਕਰਦੇ ਸੀ ਤੇ ਕਿੱਦਾਂ, ਕਿਹੜੇ ਐਸੇ ਦੋਸਤ ਮਿਲ ਗਏ ਜਿਨ੍ਹਾਂ ਨੇ ਇਸ ਲਾਹਨਤ ਨੂੰ ਤੁਹਾਡੇ ਮੱਥੇ ਮੜ੍ਹਤਾ?
ਦੇਖੋ ਜੀ, ਮੈਂ ਦੋਸਤ ਦਾ ਕਿਸੇ ਦਾ ਨਾਂ ਲੈ ਸਕਦਾ ਕਿ ਵੇਖੋ, ਸੰਗਤ ਬੰਦਾ ਆਪ ਹੀ ਆਪਣੀ ਖਰਾਬ ਕਰਦਾ ਵਾ। ਜਦੋਂ ਅਸੀਂ ਮਾੜੀ ਸੰਗਤ 'ਚ ਜਾਣਾ ਤੇ ਇਹ 'ਚ ਕਿਸੇ ਦਾ ਨਾਂ ਨਹੀਂ ਆਉਣਾ। ਤੇ ਸਮੈਕ ਦਾ ਨਸ਼ਾ ਹੀ ਚੱਲਦਾ ਤਾ, ਤੇ ਸ਼ਰਾਬ ਵੀ ਪੀਦੀ ਤੇ ਸਮੈਕ ਵੀ। ਹਾਂਜੀ।
ਕਿੰਨਾ ਸਮਾਂ ਇਹ ਨਸ਼ਾ ਕੀਤਾ?
6-7 ਸਾਲ ਕੀਤਾ ਜੀ।
ਕਿੰਨੀ ਕੁਆਂਟੀਟੀ?
ਵੇਖੋ, ਸਾਡੇ ਕੋਲ ਤਾਂ ਖੁੱਲ੍ਹਾ ਸੀ ਸਮਾਨ। ਅਸੀਂ ਕਦੀ ਇਹ ਨਹੀਂ ਕਿ ਕਿਸੇ ਪੈਡਲਰ ਕੋਲ ਲੈ ਕੇ ਆਉਣਾ ਵਾ। ਮੁੰਡਾ ਸਾਡਾ ਇੱਕ ਸੱਜਣ ਸੀਗਾ, ਉਹ ਖੁਦ ਵੇਚਦਾ ਸੀਗਾ ਤੇ ਮਾਲ ਸਾਡੇ ਕੋਲ ਖੁੱਲ੍ਹਾ ਹੀ ਹੁੰਦਾ ਸੀਗਾ।
ਦਿਨ 'ਚ ਕਿੰਨਾ ਸਮਾਂ ਨਸ਼ੇ 'ਚ ਰਹਿੰਦੇ ਸੀ?
ਲੱਥਿਆ ਤੇ ਫਿਰ ਚੜ੍ਹਾ ਲਈਦਾ ਸੀਗਾ। ਮਤਲਬ ਕਿ ਜਦੋਂ ਮੁੱਕ ਜਾਣਾ ਨਸ਼ਾ, ਮਤਲਬ ਕਿ ਨਸ਼ਾ ਲੱਥ ਜਾਣਾ ਤੇ ਫਿਰ ਕਰ ਲੈਣਾ।
ਪਰਿਵਾਰ ਦੇ ਫਾਈਨੈਂਸ਼ੀਅਲੀ ਹਾਲਾਤ ਕੀ ਸੀ ਔਰ ਪਰਿਵਾਰ ਦੇ ਵਿੱਚ ਕੌਣ-ਕੌਣ ਸੀ, ਜੀਆਂ 'ਚ ਕੌਣ-ਕੌਣ ਸੀ?
ਵੇਖੋ ਜੀ, ਉੱਦਾਂ ਸਾਡੇ ਫਾਦਰ ਸਾਹਿਬ ਉਹਦੇ ਜਿੰਦੇ ਸੀ ਉਦੋਂ, ਤੇ 2005 'ਚ ਉਹਨਾਂ ਦੀ ਡੈਥ ਹੋ ਗਈ ਆ। ਤੇ ਮੇਰੇ ਉਦੋਂ ਹੀ ਅਸੀਂ ਸ਼ੁਰੂ ਕੀਤਾ ਸੀ ਨਸ਼ਾ, ਉਹਨਾਂ ਦੇ ਹੁੰਦਿਆਂ ਹੀ। ਤੇ ਉਹਦੇ ਵਿੱਚ ਹੀ ਉਹਨਾਂ ਦੀ ਡੈਥ ਹੋ ਜਾਂਦੀ ਹੈ। ਸਾਡੇ ਕੋਲ ਧਾਰੀਵਾਲ ਦੇ ਵਿੱਚ ਚੁੰਗੀਆਂ ਹੈਗੀਆਂ, ਤੇ ਥੋੜ੍ਹੀ ਜਿਹੀ ਫਿਰ ਸਾਡੀ ਸੁਸਾਇਟੀ ਵੀ ਉੱਦਾਂ ਦੀ ਹੋ ਗਈ, ਤੇ ਉਹਦੇ ਚੱਕਰ ਦੇ ਵਿੱਚ ਜ਼ਿਆਦਾ ਨਸ਼ੇ ਦੇ ਵਿੱਚ ਹੋ ਗਏ ਤੇ ਟਾਈਮ ਵਾਹਵਾ ਸਰ ਇਹ ਕੰਮ ਚੱਲਦਾ ਰਿਹਾ ਸਾਡਾ ਨਸ਼ੇ ਦਾ 6-7 ਸਾਲ।
ਜੇ ਪੈਸਿਆਂ ਦੀ ਗੱਲ ਕਰਾਂ ਤਾਂ ਕਿੰਨਾ ਕੁ ਸਰਮਾਇਆ ਉਜਾੜਤਾ?
ਵੇਖੋ ਜੀ, ਹਿਸਾਬ ਨਹੀਂ ਲੱਗਦਾ, ਤੁਹਾਨੂੰ ਪਤਾ ਜਦੋਂ ਨਸ਼ਾ ਕਰਨ ਡਿਆ ਪਈਏ, ਇਹਦੇ 'ਚ ਕੋਈ ਹਿਸਾਬ ਨਹੀਂ ਲਾ ਸਕਦੇ ਕਿ ਕਿੰਨਾ ਖਰਚਾ ਕਰਤਾ ਵਾ ਜਾਂ ਇਹਦੇ 'ਚ ਕਿੰਨਾ ਪੈਸਾ ਅਸੀਂ ਉਡਾ ਤਾ ਵਾ।
ਭੈਣ ਭਰਾ ਕਿੰਨੇ ਸੀ?
ਛੋਟਾ ਬ੍ਰਦਰ ਮੇਰਾ ਇੰਗਲੈਂਡ ਸੀਗਾ, ਹੁਣ ਵੀ ਉੱਥੇ ਹੀ ਆ, ਤੇ ਇੱਕ ਮੇਰੇ ਨਾਲੋਂ ਛੋਟਾ ਹੈਗਾ। ਅਸੀਂ ਤਿੰਨ ਭੈਣਾਂ ਤੇ ਤਿੰਨ ਭਰਾ। ਤੇ ਮਤਲਬ ਕਿ
ਇਹ ਤੁਸੀਂ ਨਸ਼ੇ 'ਚ ਪੈ ਗਏ, ਪਰਿਵਾਰ ਦੇ ਕੀ ਹਾਲਾਤ ਸੀ? ਤੁਹਾਨੂੰ ਕਿਸ ਨਜ਼ਰ ਨਾਲ ਦੇਖਿਆ ਜਾਂਦਾ ਹੈ?
ਵੇਖੋ ਜੀ, ਉਦੋਂ ਤਾਂ ਤੁਹਾਨੂੰ ਪਤਾ ਹੀ ਆ ਕਿ ਨਸ਼ੇ ਬਾਰੇ ਕੋਈ ਸਾਰੇ ਡਰਦੇ ਆ, ਹੈ ਨਾ? ਤੇ ਨਾ ਕੋਈ ਗੱਲ ਕਰਦਾ ਵਾ ਉੱਚੀ ਆਵਾਜ਼ 'ਚ ਕਿ ਜੇ ਘਰ ਕਲੇਸ਼ ਪੈ ਗਿਆ ਤੇ ਰੌਲਾ ਪੈਣਾ ਵਾ।
ਫਿਰ ਛੱਡਣ ਦਾ ਮਨ ਕਿਸ ਤਰ੍ਹਾਂ ਬਣਿਆ? ਕਿਉਂਕਿ ਅੱਜ ਤੁਸੀਂ ਜੇ ਅੰਮ੍ਰਿਤ ਛਕਿਆ ਹੈ, ਗੁਰਬਾਣੀ ਦੇ ਨਾਲ ਜੁੜੇ ਹੋ, ਕਿੱਦਾਂ ਸਬੱਬ ਬਣਿਆ?
ਇਹ ਡਾਕਟਰ ਸਾਹਿਬ ਦੀ ਕਿਰਪਾ ਹੈ ਜੀ, ਡਾਕਟਰ ਸ਼ੇਰ ਸਿੰਘ ਹੋਣਾਂ ਦੀ। ਅਸੀਂ ਮਤਲਬ ਕਿ ਸਮਝ ਲਓ ਕਿ ਬੰਬੀ ਤੋਂ ਅਸੀਂ ਪਿੰਡ ਮੈਂ ਆਇਆ ਵਾਂ ਤੇ ਬੱਸ ਵੇਖੀ ਆ ਡਾਕਟਰ ਸਾਹਿਬ ਹੋਣਾਂ ਦੀ, ਕੀਰਤਨ ਤੇ ਚੱਲੀ ਸੀ ਸਾਰੀ।
ਹਾਂਜੀ, ਤੇ ਸਾਰੀ ਚਲੇ ਤੇ ਕਿਸੇ ਦੇ ਘਰ ਉਤਰ ਕੇ ਤੇ ਉਹ ਮਾੜਾ ਆਪਣੇ ਗਏ ਆ, ਉੱਥੇ ਕੋਈ ਗੁਰੂ ਸਾਹਿਬ ਦਾ ਕਿਸੇ ਨੇ ਪਾਠ ਧਰਾਇਆ ਹੈਗਾ ਤੇ ਉੱਥੇ ਗਏ ਤੇ ਮੈਂ ਵੀ ਮਗਰੇ ਮਗਰ ਚੱਲ ਗਿਆ। ਤੇ ਉਹ ਫਿਰ ਬੈਠੇ ਬੈਠੇ ਉੱਥੇ ਡਾਕਟਰ ਸਾਹਿਬ ਨਹੀਂ ਤੁਹਾਨੂੰ ਸ਼ਾਇਦ ਪਤਾ ਹੋਵੇ, ਉਹ ਬੱਚਿਆਂ ਨੂੰ ਸੇਧ ਦਿੰਦੇ ਰਹਿੰਦੇ ਆ, ਹੈ ਨਾ, ਚੰਗੀ ਜੀਵਨੀ ਵਾਸਤੇ, ਨਸ਼ੇ ਤੋਂ ਬਚੋ ਤੇ ਜ਼ਿੰਦਗੀ ਚੰਗੀ ਆਪਣੀ ਜੀਓ, ਆਪਣੇ ਧਰਮ 'ਤੇ ਪੱਕੇ ਰਹੋ। ਜੋ ਸੋਸ਼ਲ ਰਿਫੋਰਮ ਦੀਆਂ ਗੱਲਾਂ ਹੁੰਦੀਆਂ ਸਾਰੀਆਂ, ਸੰਤ ਦੀ ਪਹਿਲੀ ਗੱਲ ਪਰਿਭਾਸ਼ਾ ਹੀ ਉਹੀ ਆ। ਤੇ ਉਹ ਡੇ ਸੀਗੇ ਆਪਣੀ ਬਚਨ ਡੇ ਸੀ ਕਰਨ ਤੇ ਮੈਨੂੰ ਕਿਸੇ ਨੇ ਵੇਖ ਲਿਆ ਕਿ ਬੰਦਾ ਥੋੜ੍ਹਾ ਜਿਹਾ ਸੈੱਟ ਵਾ, ਤੇ ਉਹਨਾਂ ਨੇ ਮੈਨੂੰ ਆਖਿਆ ਤੂੰ ਗਾਂਹ ਹੋ ਜਾ, ਤੇ ਮੈਂ ਇਸ਼ਾਰਾ ਕੀਤਾ ਨਹੀਂ ਇੱਥੇ ਠੀਕ, ਕੋਈ ਗੱਲ ਨਹੀਂ। ਤੇ ਉਹ ਜਦੋਂ ਬਾਬਾ ਜੀ ਨੂੰ ਦੱਸਿਆ ਕਿ ਇੱਕ ਬੰਦਾ ਸਿੰਘ ਮਗਰ ਹੀ ਬੈਠਾ ਵਾ, ਹੈ ਤਾਂ ਮੈਂ ਕਲੀਨ ਸ਼ੇਵ ਹਾਂ। ਤੇ ਬਾਬਾ ਜੀ ਨੇ ਆਵਾਜ਼ ਮਾਰੀ, ਬਾਬਾ ਜੀ ਦੇ ਆਵਾਜ਼ ਮਾਰਨ ਦੇ ਸਾਰੇ ਪਿੰਡ ਜਿੰਨੇ ਉੱਥੇ ਜਿਨ੍ਹਾਂ ਦੇ ਘਰ ਸੀਗੇ ਉਹ ਮੇਰੇ ਦੁਆਲੇ ਹੋ ਗਏ ਕਿ ਇਸ ਪਰਿਵਾਰ ਦਾ ਬੱਚਾ ਵਾ, ਇੱਥੇ ਪੜ੍ਹ ਕੇ ਆਇਆ ਵਾ, ਸਪੋਰਟਸਮੈਨ ਵੀ ਸੀਗਾ ਤੇ ਅੱਜ ਇਹਦੇ ਹਾਲਾਤ ਵੇਖੋ ਕੀ ਜੇ, ਮਤਲਬ ਕਿ ਸਰੀਰ ਮੇਰਾ ਬਿਲਕੁਲ ਨਾਲ ਹੀ ਹੱਡੀਆਂ ਹੀ ਹੋ ਗਈਆਂ ਹੈਗੀਆਂ। ਤੇ ਉਹਨਾਂ ਨੇ ਫਿਰ ਵੇਖੋ ਉਹਨਾਂ ਦਾ ਬੜਾ ਯੋਗਦਾਨ ਜਿਹੜਾ ਸਾਰਿਆਂ ਨੇ ਦੱਸਿਆ ਕਿ ਪਰਿਵਾਰ ਵੀ ਚੰਗਾ ਸੀਗਾ, ਪੜ੍ਹਿਆ ਵੀ ਚੰਗੇ ਸਕੂਲੇ ਤੇ ਸਪੋਰਟਸਮੈਨ ਸੀਗਾ। ਤੇ ਬਾਬਾ ਜੀ ਨੇ ਆਖਿਆ ਫਿਰ ਤੂੰ ਚਾਹੁੰਦਾ ਕੀ ਆ? ਮੈਂ ਤੇ ਖਲਾਸੀ ਚਾਹੁੰਦਾ। ਤੇ ਬੜੇ ਉਹਨਾਂ ਬਚਨ ਕੀਤੇ ਮੇਰੇ ਨਾਲ, ਫਿਰ ਵਾਅਦਾ ਲਿਆ ਕਿ ਤੂੰ ਜੈਕਾਰਾ ਛੱਡ, ਅੱਜ ਤੋਂ ਨਸ਼ਾ ਨਹੀਂ ਕਰੇਗਾ। ਤੇ ਉੱਥੇ ਮੈਂ ਜੈਕਾਰਾ ਵੀ ਛੱਡਿਆ ਤੇ ਅਰਦਾਸ ਬੇਨਤੀ ਹੋਈ ਆ ਮੇਰੇ ਨਾਂ 'ਤੇ, ਉਹਨਾਂ ਆਖਿਆ ਅਰਦਾਸ ਬੇਨਤੀ ਜ਼ਰੂਰ ਕਰਿਓ ਮੁੰਡੇ ਦੀ। ਤੇ ਇਹ ਗੱਲ ਸੱਚੀ ਜੇ ਕਿ ਉਸ ਤੋਂ ਬਾਅਦ 'ਚ ਮੈਂ ਨਸ਼ਾ ਨਹੀਂ ਜੇ ਕਦੀ ਕੀਤਾ। ਹਾਂਜੀ।
ਜਦੋਂ ਤੁਸੀਂ ਨਸ਼ਾ ਕਰਦੇ ਸੀ, ਪਰਿਵਾਰ ਦਾ ਤੁਹਾਡੇ ਨਾਲ, ਚਾਹੇ ਉਹ ਤੁਹਾਡੇ ਧਰਮ ਪਤਨੀ ਸੀ, ਚਾਹੇ ਤੁਹਾਡੇ ਭੈਣ ਭਰਾ ਸਨ, ਉਹਨਾਂ ਦਾ ਰਵੱਈਆ ਪਹਿਲਾਂ ਕਿੱਦਾਂ ਸੀ ਤੇ ਜਦੋਂ ਅੰਮ੍ਰਿਤ ਛਕ ਲਿਆ, ਸਾਰਾ ਕੁਝ ਛੱਡਤਾ, ਤੇ ਹੁਣ ਕਿੱਦਾਂ?
ਵੇਖੋ ਜੀ, ਪਹਿਲਾਂ ਤੁਹਾਨੂੰ ਪਤਾ, ਪਹਿਲਾਂ ਤਾਂ ਠੀਕ ਸੀਗਾ, ਤੇ ਜਦੋਂ ਨਸ਼ਾ ਕਰਨ ਲੱਗ ਪਏ ਫਿਰ ਬੰਦਾ ਤੁਹਾਨੂੰ ਪਤਾ ਬੰਦਾ ਖਿਝਿਆ ਖਿਝਿਆ ਜਿਹਾ ਹਰ ਇੱਕ ਨੂੰ ਪੈਂਦਾ ਵਾ, ਗਲਤੀ ਆਪਣੀ ਹੁੰਦੀ ਆ, ਕੱਢਣੀ ਅਗਲੇ 'ਚ ਹੁੰਦੀ ਆ, ਤੇ ਫਿਰ ਸਾਰਾ ਅਪਸੈਟ ਹੋ ਜਾਂਦਾ ਸਾਰਾ ਸਿਸਟਮ ਜਿਹੜਾ ਹੁੰਦਾ ਵਾ। ਨਾ ਬੰਦਾ ਕਿਸੇ ਦੀ ਸੁਣਦਾ ਵਾ, ਆਪਣੀ ਸੁਣਦਾ ਤੇ ਆਪਣੀ ਮਨਾਉਂਦਾ ਵਾ। ਹਾਂਜੀ।
ਚੰਗਾ ਸਮਝਦੇ ਰਿਸ਼ਤੇਦਾਰ?
ਨਹੀਂ, ਰਿਸ਼ਤੇਦਾਰ ਵੇਖੋ ਹਰ ਇੱਕ ਬੰਦਾ ਇਗਨੋਰ ਕਰਦਾ, ਪਿੰਡ ਹੀ ਨਹੀਂ ਕੋਈ ਐਕਸੈਪਟ ਕਰਦਾ ਕਿਸੇ ਨੂੰ, ਨਸ਼ੇਬਾਜ਼ ਨੂੰ ਕੋਈ ਐਕਸੈਪਟ ਨਹੀਂ ਕਰਦਾ। ਹਰ ਇੱਕ ਬੰਦਾ ਸੋਚਦਾ ਵਾ ਕਿ ਘਰੇ ਨਾ ਹੀ ਆਵੇ, ਬਾਹਰੋਂ ਬਾਹਰ ਹੀ ਚੱਲ ਜੇ। ਤੇ ਹੁਣ ਆਪ ਦਰਵਾਜ਼ਾ ਖੋਲ੍ਹਦੇ ਕਿ ਮੇਰੇ ਵੀਰ ਆ ਜਾ।
ਸਮਝਦੇ ਹੋ ਕਿ ਗੁਰੂ ਦੇ ਲੜ ਲੱਗਣ ਨਾਲ ਇੰਨਾ ਮਾਣ ਸਤਿਕਾਰ?
ਬੜੀ ਕਿਰਪਾ ਵਾ।
ਦਿਨ ਚੇਤੇ ਆਉਂਦੇ ਹੁਣ ਜਦੋਂ ਇਸ ਸਮਾਜ ਦੇ ਵਿੱਚ ਅੱਜ ਨਸ਼ੇ ਦੀ ਇੱਕ ਦਲਦਲ ਵਾ ਜਿਹਦੇ 'ਚ ਨੌਜਵਾਨ ਪੀੜ੍ਹੀ ਡੁੱਬਦੀ ਜਾ ਰਹੀ ਹੈ, ਤੁਹਾਡੇ ਕੋਲ ਕੀ ਸਿੱਖੇ?
ਵੇਖੋ ਜੀ, ਐਂਡ 'ਚ ਤੇ ਘਰ ਹੀ ਕੰਮ ਆਉਣਾ ਵਾ ਤੇ ਆਪਣਾ ਪਰਿਵਾਰ ਕੰਮ ਆਉਣਾ, ਹੈ ਨਾ। ਪੈਸਾ ਜਿੰਨਾ ਮਰਜ਼ੀ ਹੋਵੇ, ਜਿੰਨਾ ਮਰਜ਼ੀ ਬੰਦਾ ਪਾਵਰ 'ਚ ਹੋਵੇ, ਤੇ ਜੇ ਉਹਦੀ ਹੈਲਥ ਹੀ ਨਹੀਂ ਆ ਜਾਂ ਉਹਦਾ ਕਰੈਕਟਰ ਨਹੀਂ ਹੈਗਾ ਤੇ ਉਹਦਾ ਫਾਇਦਾ ਕੋਈ ਨਹੀਂ ਜਿਵੇਂ, ਠੀਕ ਹੈ ਨਾ। ਤੇ ਇਹ ਆ ਕਿ ਬੰਦਾ ਆਪਣੀ ਜ਼ਿੰਦਗੀ ਨੂੰ ਸਿੱਧਿਆਂ ਰੱਖੇ ਤੇ ਨਸ਼ੇ ਤੋਂ ਬਚ ਜੇ, ਕਿਉਂਕਿ ਹਰ ਇੱਕ ਬੰਦਾ ਮਿਸਯੂਜ਼ ਕਰਦਾ ਨਸ਼ੇਬਾਜ਼ ਤੋਂ। ਜੇ ਨਸ਼ੇਬਾਜ਼ ਬੰਦਾ ਭਾਵੇਂ ਚੰਗੇ ਘਰ ਦਾ ਵੀ ਹੈਗਾ ਵਾ, ਹਰ ਇੱਕ ਬੰਦੇ ਨੇ ਕਿਸੇ ਨੇ ਉਹਨੂੰ ਆਪਣੇ ਕੰਮ ਵਾਸਤੇ ਆਪਣੇ ਵਰਤ ਲੈਣਾ ਵਾ, ਜਾਂ ਘਰ ਦੇ ਖੇਤੀ 'ਚ ਲਾ ਲਓ ਜਾਂ ਪਰਸਨਲੀ ਕਿਸੇ ਦੁਕਾਨਦਾਰ, ਜਿੱਦਾਂ ਦੀ ਉਹਦੇ ਸਰਕਲ ਵਾ, ਫਰੈਂਡ ਸਰਕਲ ਵਾ, ਉਸ ਕੰਮ ਦੇ ਵਿੱਚ ਉਹਦੇ ਸੱਜਣਾਂ ਨੇ ਉਹਨੂੰ ਵਰਤ ਲੈਣਾ ਵਾ ਜਿਹੜੇ ਚਲਾਕ ਨੇ। ਤੇ ਸਮਝ ਲਓ ਕਿ ਹੁਣ ਭਾਸ਼ਾ ਕਈ ਵਰਤ ਨਹੀਂ ਸਕਦੇ ਇੱਥੇ, ਕਿ ਉਹ ਭੜੂਆ ਹੀ ਹੋਊਗਾ, ਹੈ ਨਾ, ਜਿਹੜਾ ਮਰਜ਼ੀ ਨੂੰ ਗੱਲੀਂ ਲਾ ਕੇ ਲੈ ਕੇ ਤੇ ਆਪਣੀ ਦਿਹਾੜੀ ਵੀ ਕਰਾਈ ਉਹਦੇ ਕੋਲ ਤੇ ਕੰਮ ਵੀ ਲਿਆ।
ਅੰਮ੍ਰਿਤ ਜਦੋਂ ਫਿਰ ਛਕਿਆ ਤੇ ਕਿਉਂਕਿ ਬਾਕੀ ਸਾਰਾ ਪਰਿਵਾਰ ਅੱਜ ਵੀ ਤੁਹਾਡਾ ਹਿੰਦੂ ਆ, ਪੋਲੀਟੀਕਲੀ ਵੀ ਤੁਹਾਡੇ ਪਰਿਵਾਰ ਦਾ ਕਹਿੰਦੇ ਚੰਗਾ ਨਾਮ ਆ, ਵਪਾਰਕ ਵੀ ਚੰਗਾ ਨਾਮ ਆ, ਤੇ ਕਿੱਦਾਂ ਫਿਰ ਉਹਨਾਂ ਨੇ ਐਕਸੈਪਟ ਕਰ ਲਿਆ ਕਿ ਕੋਈ ਨਹੀਂ ਤੁਸੀਂ ਛਕੋ ਅੰਮ੍ਰਿਤ ਜਾਂ ਸਿੱਖ ਸਿੰਘ ਸਾਜੋ, ਕੋਈ ਨਹੀਂ?
ਵੇਖੋ ਜੀ, ਹੈ ਤੇ ਮੈਨੂੰ ਸ਼ੁਰੂ ਤੋਂ ਲਗਨ ਹੈ ਹੈਗੀ, ਪਰ ਜਿੱਦਾਂ ਕਹਿੰਦੇ ਆ ਨਾ ਕਿ ਵੱਤਰ ਤੇ ਬੀਜ ਦਾ ਹੋਣਾ ਬੜਾ ਜ਼ਰੂਰੀ ਆ। ਬਾਣੀ ਮੈਂ ਪਹਿਲਾਂ ਵੀ ਪੜ੍ਹਦਾ ਹੈਗਾ, ਬੜੀ ਕਿਰਪਾ ਸੀ ਮਹਾਰਾਜ ਦੀ। ਸਕੂਲ ਟਾਈਮ 'ਤੇ ਵੀ ਮੈਂ ਥੋੜ੍ਹਾ ਝੁਕਾਅ ਮੇਰਾ ਇੱਧਰ, ਮੇਰੇ ਸਰਕਲ ਸਾਰਾ ਇੱਦਾਂ ਦੇ, ਅਤੇ ਉੱਥੇ ਵੀ ਕੋਈ ਨਹੀਂ, ਕਿਸੇ ਨੂੰ ਨਹੀਂ ਪਤਾ ਮੈਂ ਹਿੰਦੂ ਹਾਂ। ਹਾਲਾਂਕਿ ਮੈਂ ਆਪਣੇ ਸੁਧੀਰ ਕੁਮਾਰ ਲਿਖਦਾ ਨਾ, ਉੱਦਾਂ ਮੈਂ ਆਪਣੇ ਸਰਟੀਫਿਕੇਟ ਮੇਰੇ ਸੁਧੀਰ ਚਾਬਾ ਦੇ ਨਾਂ 'ਤੇ ਆ, ਅਤੇ ਉਹਦੇ ਬਾਵਜੂਦ ਵੀ ਜਾਂ ਮੇਰੀ ਭਾਸ਼ਾ ਇੱਦਾਂ ਦੀ ਸੀਗੀ ਕਿ ਉਹਦੇ ਕਰਕੇ ਮੈਨੂੰ ਹਿੰਦੂ ਕੋਈ ਵੀ ਨਹੀਂ ਸਮਝਦਾ ਹੈਗਾ, ਮੈਨੂੰ ਸਿੱਖ ਫੈਮਿਲੀ ਤੋਂ ਬਿਲੋਂਗ ਸਮਝਦੇ ਕਿ ਸਿੱਖ ਫੈਮਿਲੀ ਦਾ ਵਾ, ਕਿਉਂਕਿ ਮੈਂ ਪਿੱਛੋਂ ਪਿੰਡੋਂ ਹਾਂ ਅਤੇ ਧਿਆਨ ਮੇਰਾ ਜ਼ਰੂਰ ਬਾਣੀ ਨਾਲ ਮੇਰਾ ਪਿਆਰ
ਜਦੋਂ ਸਿੰਘ ਸੱਜ ਗਏ ਤੇ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਆਪਣੇ ਆਪ ਤੇ?
ਵੇਖੋ, ਮਾਣ ਤੇ ਵੇਖੋ ਕੋਈ ਹੱਦ ਬੱਦ ਨਹੀਂ, ਹੱਥ ਬੰਨੇ ਵੀ ਨਹੀਂ ਕਹਿ ਸਕਦੇ, ਇਹਦੀ ਮੈਂ ਬਿਆਨ ਨਹੀਂ ਕਰ ਸਕਦਾ ਕਿ ਖੁਸ਼ੀ ਕਿੰਨੀ ਹੁੰਦੀ ਹੈ ਇਹ ਗੱਲ ਦੀ। ਬੜੀ ਵਡਿਆਈ ਮਿਲਦੀ ਹੈ, ਬਹੁਤ ਜ਼ਿਆਦਾ ਵਡਿਆਈ ਮਿਲਦੀ ਆ।
ਸਾਡੇ ਨਾਲ ਸੁਧੀਰ ਸਿੰਘ ਚਾਬਾ ਹੋਣਾਂ ਦੇ ਧਰਮ ਪਤਨੀ ਆ, ਇਹਨਾਂ ਨਾਲ ਵੀ ਜ਼ਰੂਰ ਗੱਲਬਾਤ ਜਾਣਾਂਗੇ ਤੇ ਇਹਨਾਂ ਦੇ ਜੀਵਨ ਬਾਰੇ ਵੀ ਜਾਣਾਂਗੇ। ਕੀ ਨਾਂ ਜੀ?
ਹਾਂਜੀ, ਮੇਰਾ ਨਾਮ ਮੰਜੂ ਚਾਬਾ ਜੀ।
ਮੰਜੂ ਜੀ, ਤੁਸੀਂ ਵੀ ਹਿੰਦੂ ਪਰਿਵਾਰ 'ਚ ਹੀ ਜਦੋਂ ਇਹਨਾਂ ਨਾਲ ਵਿਆਹ ਹੋਇਆ?
ਹਾਂਜੀ ਹਾਂਜੀ।
ਤੇ ਜਦੋਂ ਫਿਰ ਇਹ ਨਸ਼ਾ ਕਰਦੇ ਸੀ ਸੁਧੀਰ ਭਾਜੀ, ਤੁਹਾਡੇ ਦਿਲ ਤੇ ਕੀ ਬੀਤਦੀ ਸੀ ਜਾਂ ਘਰ ਦਾ ਮਾਹੌਲ ਕਿਸ ਤਰ੍ਹਾਂ ਦਾ ਹੁੰਦਾ ਹੈ?
ਵੇਖੋ ਸਰ, ਇਸ ਤਰ੍ਹਾਂ ਵਾ ਕਿ ਜਦੋਂ ਕੋਈ ਬੰਦਾ ਨਸ਼ਾ ਕਰੇ ਤੇ ਆਟੋਮੈਟਿਕਲੀ ਇਹ ਹੈ ਕਿ ਘਰ ਦੇ ਹਾਲਾਤ ਠੀਕ ਨਹੀਂ ਆ, ਹੈ ਨਾ, ਤੇ ਚੰਗਾ ਮਹਿਸੂਸ ਨਹੀਂ ਸੀ ਹੁੰਦਾ। ਤੇ ਫਿਰ ਇਹ ਹੈ ਕਿ ਚਲੋ ਰੱਬ ਦੇ ਆਸਰੇ ਦਿਨ ਕੱਟੇ ਆ। ਹਾਂਜੀ, ਹੁਣ ਖੁਸ਼ ਜੀ।
ਅੱਜ ਜਦੋਂ ਬਾਣੀ ਪੜ੍ਹਦੇ ਆ, ਪਾਠ ਕਰਦੇ ਆ, ਤੇ ਕੀ ਸਮਝਦੇ ਹੋ ਕਿ ਕਿਹੜੀ ਸ਼ਕਤੀ ਨੇ ਐਸਾ ਕੰਮ ਕੀਤਾ, ਗੁਰੂ ਨੇ ਕੈਸਾ ਆਸ਼ੀਰਵਾਦ ਦਿੱਤਾ ਕਿ ਅੱਜ ਅੰਮ੍ਰਿਤ ਵੀ ਛਕਿਆ ਦਾ, ਸਮਾਜ 'ਚ ਅੱਜ ਇੱਕ ਚੰਗਾ ਨਾਮ ਆ ਤੇ ਸੁਧੀਰ ਹੋਣਾਂ ਨੂੰ ਬਾਬਾ ਕਹਿ ਕੇ ਵੀ ਬੁਲਾਇਆ ਜਾਂਦਾ ਕਿ ਬੜੇ ਧਾਰਮਿਕ ਪੱਖ ਤੋਂ ਨੇ, ਬੜੀ ਲੋਕਾਂ ਦੇ ਸੇਵਾ ਵੀ ਕਰਦੇ ਆ?
ਹਾਂਜੀ, ਵੇਖੋ ਮੈਂ ਤੇ ਉਹਨਾਂ ਦਾ, ਬਾਬਾ ਜੀ ਹੁਣਾਂ ਦਾ ਹੀ ਸ਼ੁਕਰਾਨਾ ਕਰੂੰਗੀ ਕਿ ਉਹਨਾਂ ਨੇ ਇਹਨਾਂ ਨੂੰ ਸਿੱਧੇ ਰਸਤੇ ਲਾਇਆ ਤੇ ਅੱਜ ਸਾਡੇ ਹਾਲਾਤ ਵੇਖ ਲਓ, ਅਸੀਂ ਬੜੇ ਖੁਸ਼ ਹਾਂ, ਵਧੀਆ ਸਾਡੀ ਜ਼ਿੰਦਗੀ।
ਬਿਲਕੁਲ।
ਜੀਵਨ 'ਚ ਬਦਲਾਅ ਆਇਆ ਡਾਕਟਰ ਸ਼ਿਵ ਸਿੰਘ ਹੁਣੀ ਨੇ, ਜਿਹੜੇ ਨਿਸ਼ਕਾਮ ਕੀਰਤਨੀ ਜਥਾ ਹਰ ਪਿੰਡ ਜਾ ਕੇ ਜਿਹੜਾ ਵੀ ਉਹਨਾਂ ਨੂੰ ਬੁਲਾਉਂਦਾ ਤੇ ਗੁਰੂ ਦੇ ਲੜ ਲਾਉਂਦੇ ਆ। ਇਹ ਵੀ ਗੁਰੂ ਦੇ ਲੜ ਲੱਗੇ, ਸੁਧੀਰ ਕੁਮਾਰ ਤੋਂ ਸੁਧੀਰ ਸਿੰਘ ਚਾਬਾ ਬਣੇ, ਨਸ਼ੇ ਦੀ ਦਲਦਲ ਚੋਂ ਨਿਕਲੇ। ਅਗਰ ਕਿਸੇ ਨੇ ਨਸ਼ਾ ਛੱਡਣਾ ਹੈ ਤਾਂ ਉਹ ਸਾਡੀ ਇਹ ਇੰਟਰਵਿਊ ਸੁਧੀਰ ਸਿੰਘ ਚਾਬਾ ਹੋਣਾਂ ਦੀ ਗੱਲ ਜ਼ਰੂਰ ਸੁਣ ਲਵੇ, ਕਿਉਂਕਿ ਨਸ਼ਾ ਕਰਨ ਵਾਲੇ ਨੂੰ ਕਹਿੰਦੇ ਕਿ ਘਰ ਤਾਂ ਕੀ, ਸਮਾਜ 'ਚ ਵੀ ਕੋਈ ਮੂੰਹ ਲਾ ਕੇ ਰਾਜੀ ਨਹੀਂ। ਅੱਜ ਦੀ ਨੌਜਵਾਨ ਪੀੜ੍ਹੀ ਨੂੰ ਚਾਹੀਦਾ ਹੈ ਕਿ ਨਸ਼ੇ ਦੀ ਦਲਦਲ ਤੋਂ ਦੂਰ ਹੋਵੇ ਤੇ ਗੁਰੂ ਦੇ ਲੜ ਲੱਗੇ। ਕੈਮਰਾਮੈਨ ਬੰਟੀ ਦੇ ਨਾਲ ਸਪੋਕਸਮੈਨ ਟੀਵੀ ਲਈ ਨਿਤਿਨ ਲੂਥਰਾ, ਬਟਾਲਾ।